ਇਸ ਟਾਈਮ ਅਸੀਂ ਜਲਾਲਾਬਾਦ ਦੇ ਘੁਰਕਾ ਪਿੰਡ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਸਾਹਮਣੇ ਦਿਖਾ ਦਿੰਨੇ ਆ ਕਿ ਉਹ ਦੇਖੋ ਸਾਹਮਣੇ ਬੀਬੀਆਂ ਤੇ ਭਰਾ ਜਿਹੜੇ ਸਾਹਮਣੇ ਉਡੀਕ ਰਹੇ ਆ। ਇੰਜ ਲੱਗਦਾ ਕਿ ਉਹਨਾਂ ਭੈਣਾਂ ਦੀਆਂ, ਉਹਨਾਂ ਮਾਵਾਂ ਦੀਆਂ, ਉਹਨਾਂ ਭਰਾਵਾਂ ਦੀਆਂ ਅੱਖਾਂ ਕੁਝ ਖਾਣ ਵਾਲੇ ਰਾਸ਼ਨ ਲਿਆਉਣ ਨੂੰ ਉਡੀਕਦੀਆਂ ਹੋਣਗੀਆਂ, ਕਹਿ ਰਹੀਆਂ ਹੋਣਗੀਆਂ ਕਿ ਕੋਈ ਪਾਣੀ ਲੈ ਕੇ ਆਵੇਗਾ, ਕੋਈ ਸਾਡੇ ਡੰਗਰਾਂ ਦੇ ਲਈ ਤੂੜੀ ਲੈ ਕੇ ਆਵੇਗਾ, ਕਿਉਂਕਿ ਇੱਥੇ ਪਾਣੀ ਦੇ ਹਾਲਾਤ ਆ ਜਿਹੜੇ ਤੁਸੀਂ ਦੇਖ ਰਹੇ ਹੋ, 3 ਤੋਂ 4 ਫੁੱਟ ਦੇ ਕਰੀਬ ਆ ਜਿਹੜਾ ਇੱਥੇ ਪਾਣੀ ਇਸ ਟਾਈਮ ਮੌਜੂਦ ਹੈ, ਜਿਸ ਦੇ ਨਾਲ ਜਿਹੜੀਆਂ ਸਾਰੀਆਂ ਫਸਲਾਂ ਨੇ ਉਹ ਤਹਿਸ ਨਹਿਸ ਹੋ ਗਈਆਂ ਨੇ। ਇੰਜ ਲੱਗਦਾ ਇਹ ਫਸਲਾਂ ਜਿਹੜੀਆਂ ਇਸ ਪਾਣੀ ਦੇ ਵਿੱਚ ਉੱਪਰ ਤਰ ਕੇ ਆ ਗਈਆਂ ਨੇ। ਤਾਂ ਸਾਹਮਣੇ ਤੁਸੀਂ ਦੇਖ ਲਓ ਤਸਵੀਰਾਂ ਦੇ ਵਿੱਚ ਰਾਸ਼ਨ ਦੇ ਲਈ ਵੀਰ ਆ ਜਿਹੜੇ ਇਸ ਪਿੰਡ ਦੇ ਵਿੱਚ ਪਹੁੰਚੇ ਆ ਤੇ ਅਸੀਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ।
ਇਹੀ ਮੰਗ ਅਸੀਂ ਮੰਗਦੇ ਹਾਂ ਸਰਕਾਰ ਤੋਂ ਵੀ ਸਾਡਾ ਬੰਨ ਪਾਇਆ ਜਾਵੇ ਤੇ ਸਾਡੇ ਗਰੀਬ
ਜਿਹੜੇ ਭਾਵੁਕ ਹੋਏ ਨੇ ਤਾਂ ਅਸੀਂ ਗੱਲਬਾਤ ਕਰਾਂਗੇ। ਮਾਤਾ ਭਾਵੁਕ ਹੋਏ ਨੇ ਤਾਂ ਵੱਡੇ ਵੱਡੇ ਇੱਥੇ 10 ਵੀ ਦਿਨਾਂ ਅੱਗੇ ਬੰਨ ਲਗਾਏ ਗਏ ਆ, ਫੇਰ ਆ ਪਾਣੀ ਆ ਜਿਹੜਾ ਇਹ ਘਰਾਂ ਦੇ ਵਿੱਚ ਅੰਦਰ ਜਾਣੋਂ ਰੋਕਿਆ। ਮਾਤਾ
ਵੀ ਫੁੱਲ ਸਾਨੂੰ ਮੁਆਵਜ਼ਾ ਦਿੱਤਾ ਜਾਵੇ
ਜੀ।
ਬਸ ਜੀ। ਹੋਰ ਸਾਨੂੰ ਰਾਸ਼ਨ ਤਾਂ ਖਾ ਕੇ ਸੌਂਦੇ ਹਾਂ, ਘਰ 'ਚ ਰਾਸ਼ਨ ਤਾਂ ਰੱਖਿਆ ਹੀ ਹੋਇਆ, ਇਹ ਨਹੀਂ ਵੀ ਜੀ ਨਹੀਂ। ਤੇ ਹਰ ਕੋਈ ਗਰੀਬ ਕੋਈ ਭਾਵੇਂ ਕਮਰਿਆਂ ਉੱਤੇ ਉੱਪਰ ਬੈਠਾ ਹੈ, ਜੋ ਗਰੀਬ ਹੈ ਜਿਹਦਾ ਕਮਰਾ ਡਿੱਗਾ ਉਹਨੂੰ ਫੁੱਲ ਕਮਰਾ ਦਿੱਤਾ ਜਾਵੇ। ਉਹਨਾਂ ਨੂੰ ਵੀ ਆ ਐਵੇਂ ਸਹੂਲਤ ਸਭ ਨੂੰ ਮਿਲੇ ਜਿਹੜੀ ਸਰਕਾਰ ਦੇਵੇ। ਕਿਉਂ ਜ਼ਮੀਨ ਹੈਗੀ ਹੈ ਸਾਰੀ ਡੁੱਬ ਗਈ ਹੈ ਜਿੰਨੀ ਵੀ, ਹਰ ਇੱਕ ਦੀ, ਕਿਸੇ ਦਾ ਮਰਲਾ ਵੀ ਨਹੀਂ ਬਚਿਆ। ਤੇ ਹਰ ਇੱਕ ਨੂੰ ਮੰਨ ਲਓ ਜ਼ਮੀਨ ਦਾ 60,000 ਮੰਨ ਲਓ ਕਿੱਲੇ ਦਾ ਮਿਲਣਾ ਚਾਹੀਦਾ। ਕਿਉਂ 50-100 ਨੂੰ ਲਵਾਈ ਹੋਈ ਪਈ ਏ ਤੇ ਗਰੀਬ ਵਿਚਾਰਾ ਕੀ ਕਰੇ?
ਮਾਤਾ, ਇਹ ਤੁਸੀਂ ਤਾਂ ਪਾਣੀ ਰੋਕ ਲਿਆ, ਸਾਰੇ ਘਰਾਂ ਦੇ ਵਿੱਚ ਇੱਦਾਂ ਰੋਕਿਆ ਹੋਇਆ ਪਾਣੀ ਕਿ ਵੜ ਗਿਆ?
ਨਹੀਂ, ਘਰਾਂ 'ਚ ਵੜਿਆ ਹੋਇਆ ਜੀ ਪਾਣੀ, ਸਭ ਦੇ ਘਰਾਂ 'ਚ ਵੜਿਆ ਹੋਇਆ, ਸਾਡੇ ਵੀ ਘਰਾਂ 'ਚ ਵੜਿਆ ਹੋਇਆ। ਇਹ ਨਹੀਂ ਵੀ ਨਹੀਂ, ਫਿਰ ਅੱਗੋਂ ਬੰਨ ਪਾਏ ਹੋਏ ਨੇ, ਉਹਦੇ ਨਾਲ ਲੋਕ ਬੈਠੇ ਨੇ ਜਿਹੜੇ ਗਰੀਬ। ਹਾਂ।
ਹਾਂਜੀ,
ਸਤਿ ਸ਼੍ਰੀ ਅਕਾਲ ਸਰ, ਮੈਂ ਪੰਜਾਬ ਪੁਲਿਸ ਵਲੰਟੀਅਰ। ਕਰੋਨਾ ਜਿਹੜੇ ਕਰੋਨਾ ਸੀ ਉਦੋਂ ਅਸੀਂ ਬਹੁਤ ਕੰਮ ਕੀਤਾ ਸੀਗਾ। ਅੱਜ ਅਸੀਂ ਰਾਸ਼ਨ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ। ਅਸੀਂ ਦੋ ਟਰਾਲੀ ਲੈ ਕੇ ਆਏ ਹਾਂ। ਅਸੀਂ ਕਰੋਨਾ ਵਲੰਟੀਅਰ ਆ ਪੰਜਾਬ ਪੁਲਿਸ ਦੇ। ਇੱਕ ਉਹਦੀ ਸਾਡੀ ਟਰਾਲੀ।
ਜੀ। ਇੱਕ ਟਰਾਲੀ ਹੋਰ ਵੀ ਆਈ ਹੋਈ ਹੈ, ਇਹ ਦੋਨੇ ਟਰਾਲੀਆਂ ਤੁਸੀਂ ਲੈ ਕੇ ਆਏ?
ਹਾਂਜੀ। ਹਾਂਜੀ, ਅਸੀਂ ਲੈ ਕੇ ਆਏ ਹਾਂ ਜੀ।
ਜੀ ਜੀ। ਤਾਂ ਕਿਹੜੀ ਜਗ੍ਹਾ ਤੋਂ ਆਏ ਬਾਈ?
ਅਸੀਂ ਅਬੋਹਰ ਸ਼ਹਿਰ ਹੈ ਸਾਡਾ, ਬਲਾਕ ਖੂਈਆਂ ਸਰਵਰ ਹੈ ਜੀ।
ਜੀ। ਰਾਸ਼ਨ ਮਿਲ ਗਿਆ ਜੀ?
ਨਹੀਂ ਜੀ।
ਕੀ ਗੱਲ, ਲੈਣਾ ਨਹੀਂ?
ਅਜੇ ਤਾਂ ਨਹੀਂ ਮਿਲਿਆ, ਹੁਣ ਲੈਵਾਂਗੇ ਉੱਥੇ ਜਾ ਕੇ। ਹਾਂ ਹਾਂ।
ਜਾ ਕੇ ਲੈਣਾ ਰਾਸ਼ਨ। ਕਿੰਨੇ ਦਿਨ ਹੋ ਗਏ ਪਾਣੀ ਆਇਆ?
ਇਹ ਹੋ ਗਏ ਅੱਜ 8 ਦਿਨ ਹੋ ਗਏ।
8 ਦਿਨ ਹੋ ਗਏ ਪਾਣੀ ਆਏ ਨੂੰ।
ਹਾਂਜੀ ਹਾਂਜੀ।
ਭੈਣੇ, ਘਰਾਂ ਦੇ ਵਿੱਚ ਕਿੰਨਿਆਂ ਕੁ ਦਾ ਜਿਹੜਾ ਨੁਕਸਾਨ ਹੋ ਗਿਆ ਇਸ ਪਾਣੀ?
ਨੁਕਸਾਨ ਤਾਂ ਬੜਾ ਹੋ ਗਿਆ ਬਾਹਰ ਦਾ।
ਫਸਲਾਂ ਦਾ ਤਾਂ ਹੋ ਹੀ ਗਿਆ, ਘਰਾਂ ਦਾ ਕਿੰਨਾ ਕੁ ਹੋਇਆ?
ਹਾਂਜੀ, ਘਰਾਂ ਦਾ ਵੀ ਵਾਧੂ ਹੋ ਗਿਆ, ਸਾਈਡਾਂ 'ਤੇ ਘਰ ਕਈਆਂ ਦੇ ਫਲੱਸ਼ਾਂ ਡਿੱਗ ਪਈਆਂ, ਕਈਆਂ ਦੇ ਕਿਵੇਂ।
ਪਿੰਡ ਦੇ ਵਿੱਚ ਇੰਨੇ ਹੀ 4-4 ਫੁੱਟ ਪਾਣੀ ਆ।
ਹਾਂਜੀ, ਕਈ ਇੱਧਰ ਡੂੰਘਾ ਹੈਗਾ ਪਾਣੀ, ਜਿੱਥੋਂ ਅਸੀਂ ਤੁਰ ਕੇ ਆਏ ਹਾਂ ਨਾ, ਇੱਥੇ ਜ਼ਿਆਦਾ
ਇੱਥੇ ਕੋਈ ਲੀਡਰ ਆਇਆ ਪਾਣੀ ਲੈ ਕੇ ਤੁਹਾਡੇ ਕੋਲੇ?
ਪਾਣੀ। ਹਾਂਜੀ, ਪਾਣੀ ਤਾਂ ਆਉਂਦਾ, ਉਹ ਇੱਕ ਇੱਕ ਬੋਤਲ ਆਉਂਦੀ, ਫਿਰ ਉਹਦੇ ਨਾਲ ਕਿੰਨੀ ਕੁ ਪੂਰੀ ਪੈਂਦੀ ਹੈ।
ਕੋਈ ਰਾਜਨੀਤਿਕ ਲੀਡਰ ਜਿਨ੍ਹਾਂ ਨੇ ਵੋਟਾਂ ਪਾਈਆਂ, ਉਹ ਆਇਆ ਕੋਈ?
ਉਹ ਇੱਕ ਸੋਹਣਾ ਆਇਆ ਸੀ ਪਹਿਲਾਂ, ਉਹ ਕਹਿੰਦਾ ਮੈਂ ਕੀ ਇੱਥੇ ਕਰਾਂ ਆ ਕੇ, ਉਹ ਤਾਂ ਗਿਆ ਚਲਾ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ, ਕਿਹੜੀ ਜਗ੍ਹਾ ਤੋਂ ਆਏ?
ਮੈਂ ਲਾਧੂਕਾ ਮੰਡੀ ਲੋਕਲ ਤੋਂ ਭਾਜੀ।
ਲੋਕਲ ਤੋਂ?
ਹਾਂਜੀ, ਇਹ ਗੱਡੀ ਸਰਸੇ ਤੋਂ ਆਈ ਹੈ, ਆਪਣੇ ਭਰਾ ਨੇ, ਦੋਸਤ ਨੇ ਆਪਣੇ, ਇਹਨਾਂ ਦੇ ਨਾਲ ਆਏ ਆ।
ਖਾਣ ਪੀਣ ਦੀਆਂ ਜਿਹੜੀਆਂ ਵਸਤਾਂ ਲੈ ਕੇ ਆਏ ਹੋਏ ਆ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ। ਬਾਈ ਹਰਿਆਣੇ ਤੋਂ ਆਏ ਆ। ਤੇ ਬਾਈ ਜੀ, ਪਹਿਲਾਂ ਵੀ ਦੇ ਆਂਦਾ ਕਿਤੇ ਰਾਸ਼ਨ?
ਪਿੱਛੇ ਸਾਰਾ ਪਿੱਛੇ ਵੰਡ ਕੇ ਆਏ, ਪਿੱਛੇ ਸਾਰੇ ਢਾਣੀਆਂ ਦੁੱਧ ਵਗੈਰਾ, ਬਿਸਕੁਟ, ਭੁਜੀਆ, ਪਾਣੀ ਦੀ ਬੋਤਲਾਂ ਨੇ, ਰਸ ਵਗੈਰਾ, ਬਿਸਕੁਟ ਹੈ, ਸਾਰਾ ਸਮਾਨ ਲੈ ਕੇ ਆਏ ਆ।
ਜੀ, ਕੀ ਕੁਛ ਲੈ ਕੇ ਆਂਦਾ ਬਾਈ?
ਸੁੱਕਾ ਰਾਸ਼ਨ ਹੈ ਵੀ ਖਰਾਬ ਨਾ ਹੋਏ ਕਿਸੇ ਨੂੰ।
ਸਾਰਾ ਸਮਾਨ।
ਦੁੱਧ ਵਗੈਰਾ ਨਹੀਂ ਪਹੁੰਚ ਰਿਹਾ, ਦੁੱਧ ਵਗੈਰਾ ਲੈ ਕੇ ਆਏ ਇਹਨਾਂ ਵਾਸਤੇ।
ਤਾਂ ਕਿੰਨੇ ਦਿਨ ਤੋਂ ਸੇਵਾ ਤੇ ਲੱਗੇ ਹੋਏ ਆ? ਇੱਥੇ ਪਾਣੀ ਕਿੰਨੇ ਕੁ ਦਿਨ ਹੋਏ ਆ?
ਪਾਣੀ ਆਏ ਨੂੰ ਤਾਂ 15-20 ਦਿਨ ਹੋ ਗਏ। ਬਹੁਤ ਸੰਸਥਾਵਾਂ ਹੈਲਪ ਕਰ ਰਹੀਆਂ ਨੇ, ਜਿੰਨਾ ਕੋਈ ਕਿਸੇ ਦੀ ਹੈਗੀਆਂ ਕਮੇਟੀਆਂ ਬਣੀਆਂ ਨੇ ਹਰ ਪਿੰਡ 'ਚ, ਹਰ ਸ਼ਹਿਰ 'ਚ, ਉੱਦਾਂ ਹੈਲਪ ਕਰ ਰਹੇ ਆ। ਸਾਰਾ ਪੰਜਾਬ ਬਹੁਤ ਹੈਲਪ ਕਰ ਰਿਹਾ। ਇੰਨੀ ਦੁੱਖ ਦੀ ਘੜੀ ਵਿੱਚ ਸਭ ਦੇ ਅੱਗੇ ਬੇਨਤੀ ਵੀ ਸਭ ਅੱਗੇ ਵਧੋ, ਰਾਸ਼ਨ ਪਾਣੀ ਦਿਓ ਜਿੰਨਾ ਕੁ ਹੋ ਸਕੇ, ਸਾਰੇ ਸੇਵਾ ਕਰੋ।
ਗੱਲਬਾਤ ਕਰਾਂਗੇ। ਵੀਰ ਆ ਜਿਹੜੇ ਆਵੇਂ ਪੰਜਾਬ ਪੰਜਾਬ ਲਈ ਖੜਦਾ, ਪਰ ਹਰਿਆਣੇ ਵਾਲੇ ਵੀਰ ਵੀ ਆਏ ਆ।
किस तरीके से पानी 4-4 फुट पहुंचा हुआ है और जब हम आ रहे थे तो हमने देखा कि लोगों के पास खाने को पानी, पीने को पानी नहीं है, खाने को खाना नहीं है। तो उसी को देखते हुए हम आज यहाँ पे आए हैं और हरियाणा बहुत से जो सामाजिक संगठन है ना, वो भी आना शुरू कर चुके हैं हरियाणा। हाँ जी।
ਕਿਹੋ ਜਿਹੇ ਹਾਲਾਤਾਂ 'ਚ ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਹੋ?
ਬਾਈ, ਹਾਲਾਤ ਤਾਂ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਤੋਂ ਕੋਈ ਛੁਪੇ ਤਾਂ ਹੈ ਨਹੀਂ ਵੀ ਕਿੰਨੇ ਮਾੜੇ ਹਾਲਾਤ ਹੈ। ਹੁਣ ਇਹ ਪੂਰਾ ਪਰਿਵਾਰ ਪਿੰਡ ਦੇਖ ਸਕਦੇ ਹੋ ਕਿਵੇਂ ਖੜਾ ਹੈ ਬਈ। ਨਾ ਇਹਨਾਂ ਕੋਲੇ ਕੋਈ ਕੰਮ ਹੈ, ਨਾ ਕੁਛ ਕਰ ਸਕਦੇ ਹੈ, ਇਹਨਾਂ ਦੇ ਡੰਗਰ ਭੁੱਖੇ ਮਰੀ ਜਾਂਦੇ ਹੈ।
ਕਿਵੇਂ ਦੇਖਦੇ ਹੋ, ਇਹ ਜਿਹੜੇ ਪਿੰਡ ਆ, ਇਹ ਹਰ ਵਾਰ ਹੜ੍ਹ ਦੀ ਲਪੇਟ ਵਿੱਚ ਆਉਂਦੇ, ਕੀ ਲੱਗਦਾ ਨਹੀਂ ਕਿ ਜਿਹੜੇ ਬੰਨ੍ਹ ਕਮਜ਼ੋਰ ਆ, ਉਹਨਾਂ ਨੂੰ ਸਰਕਾਰਾਂ ਨੂੰ ਅਜਿਹਾ ਕਰਨਾ ਚਾਹੀਦਾ ਕਿ ਇਹਨਾਂ ਨੂੰ ਬਈ ਬਾਅਦ ਚ ਮੁਆਵਜ਼ੇ ਦੇਣ ਦੀ ਬਜਾਏ ਉਹੀ ਖਰਚਾ ਬੰਨਾਂ ਤੇ ਲਾ ਦਿੱਤਾ ਜਾਵੇ?
देखो भाई, मैं तो यहाँ से आया हूँ पहली बार यहाँ पे। हम यहाँ से 200 225 किलोमीटर पड़ते हैं, लेकिन रास्ते में भाई ने बताया कि ये जो गांव है ना, इनके ऊपर कोई ना कोई प्राकृतिक आपदा है, कभी कोई लड़ाई जंग लग गई। तो मेरी यहाँ की सरकार से, यहाँ के नेताओं से यही मांग है कि इस इलाके को आप आगे ले जाना चाहते हो तो यहाँ का पूरा विकास करना चाहिए, बांधों को मजबूत करना चाहिए, हर तरीके से यहाँ के लोगों को साथ करना चाहिए, क्योंकि इन लोगों ने आपको वोट दे करके पार्लियामेंट में भेजा हुआ है, विधानसभाओं में भेजा हुआ है।
ਭਾਈ, ਪਰਿਵਾਰ ਨੇ ਨਹੀਂ ਰੋਕਿਆ ਵੀ ਤੁਸੀਂ ਰਹਿਣ ਦਿਓ, ਘਰ ਰਹੋ ਉੱਥੇ, ਇਹੋ ਜਿਹੇ ਹਾਲਾਤ?
देखो भाई, परिवार ने तो आज तक नहीं रोका। मैं, ये मेरे साथी खड़े हैं, ये भाई खड़े हैं, लगभग हम 4 सालों से कोरोना टाइम में ये तो कोई दिक्कत ही नहीं है। कोरोना में कैसे हालात थे, लोग एक दूसरे को हाथ लगाने से भी डरते थे, बाहर निकालने से भी डरते थे, लेकिन उस टाइम भी मेरा पूरा परिवार, मेरा पूरा भाईचारा मेरे साथ खड़ा था और सिरसा से लेकर फाजिलका तक उस टाइम हम यहाँ आए थे। मेरे को याद है अच्छी तरीके से, गांव का नाम याद नहीं है। कोरोना के अंदर भी हम इस इलाके के अंदर आए थे भाई।
ਇੱਥੇ ਤੱਕ ਕੀ ਲੱਗਦਾ ਬਾਈ ਜੀ ਤੁਹਾਨੂੰ, ਕੀ ਕਿਹਨਾਂ ਨੂੰ ਜ਼ਿੰਮੇਵਾਰ ਮੰਨਦੇ ਹੋ? ਸਰਕਾਰਾਂ ਜ਼ਿੰਮੇਵਾਰ ਨੇ ਜਾਂ ਇਹ ਲੋਕ ਜ਼ਿੰਮੇਵਾਰ ਨੇ ਜਿਹੜੇ ਇਸ ਪਾਣੀ ਦੇ ਆਏ ਵਾਰ ਹੜ੍ਹ ਦੇ ਵਿੱਚ ਇਹਨਾਂ ਦੀਆਂ ਜ਼ਮੀਨਾਂ ਰੁੜ ਜਾਂਦੀਆਂ ਨੇ, ਇਹਨਾਂ ਦੇ ਜਿਹੜੇ ਘਰ ਬਣਾਏ ਹੁੰਦੇ ਆ? ਬੜਾ ਦੁੱਖ ਲੱਗਦਾ, ਜਿਹੜੇ ਗਰੀਬ ਲੋਕ ਨੇ, ਦਿਹਾੜੀਦਾਰ ਨੇ, ਉਹ ਮਸਾਂ ਘਰ ਬਣਾਉਂਦੇ ਨੇ, ਉਮਰਾਂ ਲੰਘ ਜਾਂਦੀਆਂ ਨੇ, ਉਹ ਵੀ ਵਿੱਚ ਰੁੜ ਜਾਂਦੇ ਨੇ।
ਬਾਈ, ਲੋਕ ਤਾਂ ਕਿੱਥੇ ਜ਼ਿੰਮੇਵਾਰ ਹੋਣਗੇ? ਕਿੰਨੀ ਮਿਹਨਤ ਕਰਕੇ ਇੱਕ ਗਰੀਬ ਬੰਦਾ ਆਪਦਾ ਘਰ ਬਣਾਉਂਦਾ ਹੈ, ਕਦੇ ਉਹ ਚਾਹੂਗਾ ਵੀ ਆ ਪਾਣੀ ਦੇ ਵਿੱਚ ਬਹਿ ਜੇ? ਪਰ ਆਪਾਂ ਸਰਕਾਰ ਨੂੰ ਵੀ ਜ਼ਿੰਮੇਵਾਰ ਨਹੀਂ ਮੰਨ ਸਕਦੇ। ਇਹ ਤਾਂ ਇੱਕ ਪ੍ਰਾਕ੍ਰਿਤਿਕ ਆਪਦਾ ਹੈ ਜੋ ਕਿੱਥੇ ਵੀ ਆ ਸਕਦੀ ਹੈ ਬਾਈ।
ਹੁਣ ਆਪਣੇ ਤੇ ਆਈ ਹੈ। ਹੁਣ ਆਪਾਂ ਨੂੰ ਸਿਰਫ ਪਰਮਾਤਮਾ ਅੱਗੇ ਹੱਥ ਜੋੜ ਕੇ ਅਰਦਾਸ ਕਰਨੀ ਚਾਹੀਦੀ ਹੈ ਵੀ ਸਾਨੂੰ ਇਸ ਆਪਦਾ ਤੋਂ ਟਾਲਿਆ ਜਾਵੇ।
ਜੀ, ਤਾਂ ਗੱਲਬਾਤ ਕਰਾਂਗੇ, ਲੋਕ ਵੀ ਇੱਥੇ ਮੌਜੂਦ ਹੁੰਦੇ ਹੋ। ਸਰਕਾਰਾਂ ਜ਼ਿੰਮੇਵਾਰ ਨੇ ਜਾਂ ਲੋਕ ਜਿਹੜੇ ਵੋਟਾਂ ਪਾਉਂਦੇ ਨੇ ਉਹ ਜ਼ਿੰਮੇਵਾਰ?
ਸਰਕਾਰਾਂ ਸਰ, ਸਰਕਾਰਾਂ ਜ਼ਿੰਮੇਵਾਰ ਨੇ।
ਪਰ ਵੋਟਾਂ ਤਾਂ ਤੁਸੀਂ ਪਾਉਂਦੇ ਹੋ, ਸਰਕਾਰ ਵੀ ਤੁਸੀਂ ਬਣਾਉਂਦੇ ਹੋ ਬਾਈ ਜੀ।
ਬਸ ਇਹ ਭੁੱਲ ਕੇ ਪਾ ਵੀ ਗਿਆ ਗਲਤੀ ਨਾਲ। ਬਾਕੀ ਸਰਕਾਰ ਦੀ ਜ਼ਿੰਮੇਵਾਰੀ ਬੰਨ ਦੀ। ਇਹ ਤਿੰਨ ਵਾਰੀ ਹੜ੍ਹ ਆ ਗਿਆ ਤੇ ਐਵੇਂ ਹੀ ਅਸੀਂ ਬਰਬਾਦ ਹੋਈ ਚੱਲੇ ਹਾਂ। ਬੈਂਕਾਂ ਦੇ ਕਰਜ਼ੇ, ਆੜ੍ਹਤੀਆਂ ਦੇ ਕਰਜ਼ੇ, ਸਾਡੇ ਤੇ ਬਾਜੀ ਟੁੱਟੇ, ਹੁਣ ਝੋਨੇ ਖਤਮ ਹੋ ਗਏ। ਇਸ ਟਾਈਮ ਪ੍ਰਬੰਧ ਦਾ ਸਾਨੂੰ ਹੋਰ ਕੋਈ ਨਹੀਂ, ਸਾਡਾ ਪ੍ਰਬੰਧ ਬੰਨ ਦਾ ਹੈ। ਬੰਨ ਜ਼ਰੂਰੀ ਚਾਹੀਦਾ ਹੈ, ਪੱਕਾ ਹੀ ਪ੍ਰਬੰਧ ਸਰਕਾਰ ਕਰੇ, ਨਹੀਂ ਤਾਂ ਸਾਨੂੰ ਹੋਰ ਕੋਈ ਰਾਸ਼ਨ ਨਾਲ ਮਤਲਬ ਨਹੀਂ ਇੰਨੇ ਹੈਗੇ। ਬੰਨ ਪਾਇਆ ਜਾਵੇ ਤਾਂ ਸਾਡੇ ਘਰ ਬਚ ਜਾਵਣ, ਅਸੀਂ ਬਚ ਜਾਈਏ, ਸਾਡੇ ਬੱਚੇ ਹੀ ਬਚ ਜਾਵਣ। Thank you ਵੀਰੇ।
ਕੋਠੀਆਂ ਤੇ ਬਈ ਹਜ਼ਾਰਾਂ ਕਰੋੜਾਂ ਰੁਪਏ ਲੱਗ ਜਾਂਦੇ ਆ, ਪਰ ਇਹ ਜਦੋਂ ਪਾਣੀ ਆ ਜਾਂਦਾ ਉਦੋਂ ਬਹਿ ਜਾਂਦੀਆਂ ਨੇ।
ਇਹ ਬਸ ਐਵੇਂ ਹੀ ਕਰਜ਼ੇ ਚੁੱਕ ਕੇ ਕੋਠੀਆਂ ਬਣਾ ਲਈਆਂ, ਫਿਰ ਉੱਤੇ ਹੋਰ ਕਰਜ਼ਾ ਚੜ੍ਹ ਗਿਆ, ਬਸ ਡਿੱਗ ਗਿਆ। ਬਸ ਸਰਕਾਰਾਂ ਦੇ ਥੋੜ੍ਹੀ ਕਮੀਆਂ ਨੇ, ਵੋਟ ਲੈ ਜਾਂਦੇ ਨੇ। ਬਸ ਸਰਕਾਰਾਂ ਦੀਆਂ ਕਮੀਆਂ ਨੇ, ਉਸ ਤੋਂ ਬਾਅਦ ਵੋਟ ਲੈ ਤੋਂ ਬਾਅਦ ਧਿਆਨ ਨਹੀਂ ਦਿੰਦੇ।
ਪਾਣੀ ਕਿੰਨੀ ਵਾਰ ਆਇਆ? ਪਾਣੀ ਦੀ ਹੜ੍ਹ ਦੀ
ਚਾਰ ਵਾਰੀ ਆ ਚੁੱਕਾ ਹੈ ਜੀ। 1992 ਦਾ ਆਇਆ ਉਹ 52 ਦਾ, ਹਾਂ, ਇਵੇਂ 88 ਚ ਵੀ ਆਇਆ, 23 ਚ ਵੀ ਇਵੇਂ ਆਇਆ, 13 ਚ ਵੀ ਇਵੇਂ ਆਇਆ, ਬਸ ਇਵੇਂ।
ਨਹੀਂ, ਅੱਛਾ, 88 ਚ ਜਿਵੇਂ ਦੱਸ ਰਹੇ ਆਇਆ, ਉਸ ਤੋਂ ਬਾਅਦ 23 ਚ ਆਇਆ?
ਨਹੀਂ, 88 ਤੋਂ ਬਾਅਦ 95 ਵਿੱਚ ਆਇਆ, ਉਸ ਤੋਂ ਬਾਅਦ 2013 ਵਿੱਚ ਆਇਆ, ਫਿਰ 19, ਫਿਰ 23, ਹੁਣ 25। ਹੁਣ 2023 ਵਿੱਚ ਆਇਆ, ਬਹੁਤ ਨੁਕਸਾਨ ਕਰਕੇ ਗਿਆ। ਉਸ ਟਾਈਮ ਲੋਕਾਂ ਨੇ ਉਹ ਕਰਜ਼ੇ ਨਹੀਂ ਸੀਗੇ ਇੰਨੇ, ਲੋਕਾਂ ਨੇ ਆਪਦੇ ਜ਼ਮੀਨਾਂ ਠੇਕੇ 'ਤੇ ਲਈਆਂ, ਆਪਣੀ ਜ਼ਮੀਨਾਂ। ਉਹ ਸੋਚਦੇ ਸੀ ਵੀ ਚੱਲ ਜੇ ਮਾੜਾ ਮੋਟਾ ਹੈਗਾ ਤਾਂ ਉਤਰ ਜਾਏਗਾ। ਹੁਣ ਉਸ ਟਾਈਮ 2023 ਦਾ ਕਰਜ਼ਾ ਚੜ੍ਹਿਆ ਹੋਇਆ, ਹੁਣ 2025 ਵਿੱਚ ਫਿਰ ਹੜ੍ਹ ਆ ਗਏ। ਹੁਣ ਉਹੀ ਕਿਸਾਨ 'ਤੇ ਕਰਜ਼ਾ ਚੜ੍ਹਿਆ ਆਉਂਦਾ, ਹੁਣ ਇਹਦੇ ਵਾਸਤੇ ਫਿਰ ਕੌਣ ਜ਼ਿੰਮੇਵਾਰ ਹੈ? ਹੁਣ ਕੱਲ੍ਹ ਨੂੰ ਬੈਂਕਾਂ ਵਾਲੇ ਆਉਂਦੇ, ਲਿਮਟਾਂ ਵਾਲੇ, ਹੁਣ ਕੀ ਜਵਾਬ ਦੇਊਗਾ ਕਿਸਾਨ? ਕਦੇ ਜੰਗ ਦਾ ਰੌਲਾ ਆ ਗਿਆ 6 ਮਹੀਨੇ ਬਾਅਦ, ਕਦੇ ਪਾਣੀ ਦਾ ਰੌਲਾ ਆ ਗਿਆ। ਆਹ ਬਾਰਡਰ ਨੂੰ ਇਹੀ ਮਾਰ ਹੈ, ਇੱਥੇ ਬੰਨ ਬਣਾ ਦਿੱਤੇ ਜਾਣ ਤਾਂ ਇੰਨਾ ਨੁਕਸਾਨ ਨਾ ਹੋਏਗਾ। ਪੱਕੇ ਪ੍ਰਬੰਧ, ਇਹ ਸਰਕਾਰਾਂ ਦੀਆਂ ਕਮੀਆਂ ਜੀ।
ਤਾਂ ਜਿਹੜੀ ਸਰਕਾਰ ਸੱਤਾ ਦੇ ਵਿੱਚ ਹੈ, ਇਹਨੂੰ ਸਵਾਲ ਕੀਤਾ ਸੀ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਆਉਣਾ ਸੀ ਉਹਨਾਂ ਨੇ ਸੱਤਾ ਦੇ ਵਿੱਚ?
ਉਸ ਟਾਈਮ ਜੀ, ਉਸ ਟਾਈਮ ਪਤਾ ਵੀਰ ਜੀ 2013 ਵਿੱਚ ਆਇਆ ਸੀ, ਉਸ ਤੋਂ ਬਾਅਦ ਹੁਣ 2019, 2023 ਵਿੱਚ ਆਇਆ। ਲੋਕੀ ਭੁੱਲ ਗਏ ਸੀ ਵੀ ਪਾਣੀ ਵੀ ਚਲੋ ਆਊਗਾ ਕਦੇ। ਹੁਣ 2023 ਵਿੱਚ ਆਇਆ, ਹੁਣ ਫੇਰ ਆ ਗਏ। ਹਾਲੇ ਜ਼ਖਮ ਹਾਲੇ ਉੱਦਾਂ ਹੀ ਸੀਗੇ ਫੱਟ, ਹੁਣ ਹੋਰ ਉੱਤੇ ਆ ਗਿਆ ਲੂਣ। ਹਾਲੇ ਜ਼ਖਮ ਭਰੇ ਨਹੀਂ ਸੀਗੇ, ਹੁਣ ਫਿਰ ਉਹੀ ਹੋ ਗਏ ਜ਼ਖਮ।
ਆਪਾਂ ਉੱਥੇ ਬਾਅਦ ਚੋਂ ਆਵਾਂਗੇ, ਪਹਿਲਾਂ ਰਾਸ਼ਨ ਦੇਖੋ ਕਿ ਤਸਵੀਰਾਂ ਦੇ ਵਿੱਚ ਦਿਖਾ ਦਿਓ। ਰਾਸ਼ਨ ਕੋਈ ਵੀ ਆਵੇ, ਲੋਕ ਫਟਾਫਟ ਸਾਰੇ ਦੇ ਸਾਰੇ ਉੱਦਾਂ ਹੀ ਆ ਜਾਂਦੇ ਆ ਕਿ ਰਾਸ਼ਨ ਮਿਲ ਜਾਵੇ ਸਾਨੂੰ। ਕਿਵੇਂ ਲੱਗਦਾ ਨਹੀਂ ਤੁਹਾਨੂੰ ਕਿ ਇਹ ਇਸ ਤੱਕ ਲੋੜਵੰਦ ਮੁਤਾਬਕ ਲਿਆ ਜਾਣਾ ਚਾਹੀਦਾ ਜਾਂ ਵੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਜ਼ਿਆਦਾ ਜ਼ਰੂਰਤ ਆ ਉੱਥੇ ਪਹੁੰਚ ਜਾਣਾ ਚਾਹੀਦਾ? ਜੇਕਰ ਵਾਕਿਆ ਹੀ ਇੱਕ ਹੀ ਇਹ ਜਾਂ
ਵੀਰ ਜੀ, ਇੱਦਾਂ ਦਾ ਕੋਈ ਨਹੀਂ ਹੈ, ਸਾਰੇ ਮੇਰੀ ਗੱਲ ਸੁਣੋ ਜੀ, ਹੁਣ ਹਰੇਕ ਨੂੰ ਜ਼ਰੂਰਤ ਹੈ, ਕੋਈ ਇਹ ਨਹੀਂ ਗਾ ਕੋਈ ਹੁਣ ਇਹ ਨਹੀਂ ਗਾ ਕੋਈ ਵੀ ਦੋ ਜਣੇ ਵੀ ਆਪਦੇ ਘਰੇ ਜੋੜੀ ਹੋ ਗਏ, ਇਹ ਗੱਲ ਨਹੀਂ ਹੈਗੀ। ਹੁਣ ਜਿਹਨੂੰ ਲੋੜ ਹੈ ਉਹ ਹੀ ਲੈ ਕੇ ਜਾ ਰਿਹਾ ਜੀ, ਨਹੀਂ ਤਾਂ ਕਿਸੇ ਨੂੰ ਆਦਤ ਨਹੀਂ ਹੈਗੀ। ਹੁਣ ਅੱਜ ਪਾਣੀ ਨਾ ਆਉਂਦਾ ਤਾਂ ਇੱਥੇ ਕਿਸੇ ਨੇ ਆਉਣਾ ਸੀ? ਨਹੀਂ ਆਉਣਾ ਸੀਗਾ।
ਪਰ ਇੰਝ ਲੱਗਦਾ ਕਿ ਬਾਅਦ ਚੋਂ ਵੀ ਇੱਕ ਲੋੜ ਬਣ ਜੂਗੀ ਇੱਥੇ, ਜਿਹੜਾ ਕਿ ਫਸਲਾਂ ਤਹਿਸ ਨਹਿਸ ਹੋ ਗਈਆਂ।
ਹਾਂਜੀ, ਇਹ ਹੁਣ ਵੀਰ ਜੀ 2-2.5 ਮਹੀਨੇ ਇੱਦਾਂ ਹੀ ਚੱਲਦਾ ਰਹਿਣਾ। ਹੁਣ ਪਸ਼ੂਆਂ ਦਾ ਚਾਰਾ ਖਤਮ ਹੈ, ਹੁਣ ਇਸ ਤੋਂ ਬਾਅਦ ਪਾਣੀ ਸੁੱਕੂਗਾ, ਮਹੀਨਾ ਪਾਣੀ ਸੁੱਕਣ 'ਤੇ ਲੱਗੂਗਾ, ਫਿਰ ਅੱਗੇ ਚਾਰਾ ਬੀਜਿਆ ਜਾਊਗਾ, 1.5 ਮਹੀਨਾ ਇੱਦਾਂ। ਹੁਣ ਕਿਸਾਨ ਵਿਚਾਰਾ ਕੀ ਕਰੂਗਾ ਇੱਥੇ, ਜ਼ਿਮੀਂਦਾਰ ਕੀ ਕਰਨਗੇ ਇੱਥੇ ਬੀਜਿਆ ਹਾਲੇ ਕਣਕ।
ਕਿਵੇਂ ਬਾਈ ਜੀ, ਕਿਵੇਂ ਗੁਜ਼ਾਰਾ ਹੋਊਗਾ ਇਸ ਤੋਂ ਬਾਅਦ? ਪਾਣੀ ਸੁੱਕ ਜਾਂਦਾ ਤਾਂ ਹੁਣ ਤਾਂ ਤੁਹਾਨੂੰ ਰਾਸ਼ਨ ਵੀ ਦੇਣ ਆ ਜਾਂਦੇ ਆ ਲੋਕ।
ਨਹੀਂ ਜੀ, ਸਾਨੂੰ ਲੋਕਾਂ ਦਾ ਬਹੁਤ ਸਹਾਰਾ ਹੈਗਾ। ਸੰਸਥਾ ਜਦੋਂ ਤੱਕ ਲੋਕ ਜਿਉਂਦੇ ਹੈ, ਅਸੀਂ ਜਿਉਂਦੇ ਹਾਂ। 1988 ਤੋਂ ਲੈ ਕੇ ਮੈਨੂੰ ਸੰਭਾਲਾ ਹੈ, ਅੱਜ ਤੱਕ ਮੈਂ ਦੇਖਦਾ ਆ ਰਿਹਾ, ਸੰਘਰਸ਼ ਹੀ ਕਰਦੇ ਆ ਰਹੇ ਵੀ ਕੱਲ੍ਹ ਸਾਡਾ ਚੰਗਾ ਹੋ ਜਾਏਗਾ, ਅਗਲਾ ਕੱਲ੍ਹ ਚੰਗਾ ਹੋ ਜਾਏਗਾ, ਅਗਲਾ ਕੱਲ੍ਹ ਚੰਗਾ ਹੋ ਜਾਏਗਾ, ਲੇਕਿਨ ਸਾਡਾ ਕੱਲ੍ਹ ਪਤਾ ਨਹੀਂ ਕਦੋਂ ਚੰਗਾ ਆਵੇਗਾ। ਇਹ ਸਾਡਾ ਉਮੀਦ ਸਾਡੇ ਬੱਚੇ ਵੀ ਰੱਖਦੇ ਹੋਏ, ਸਾਨੂੰ ਮੁਆਵਜ਼ੇ ਦੀ ਲੋੜ ਨਹੀਂ, ਕੋਈ ਸਰਕਾਰ ਦੀ ਸਾਨੂੰ ਹੋਰ ਮਦਦ ਦੀ ਲੋੜ ਨਹੀਂ। ਸਾਡਾ ਬੰਨ ਬਣਾਇਆ ਜਾਵੇ। ਬੰਨ ਸਿਰਫ 10 ਫੁੱਟ ਵੀ ਬਣਾਇਆ ਬਣਦਾ ਹੈ ਬੰਨ, 2-4 ਕਿਲੋਮੀਟਰ ਦਾ ਬੰਨ ਹੈ। ਜੇ ਸਰਕਾਰ ਬਣਾਉਂਦੀ ਹੈ ਤਾਂ ਸਾਡੇ ਹਜ਼ਾਰਾਂ ਏਕੜ, 10-15 ਪਿੰਡ ਵੱਜਦੇ ਹੈ। ਇਹ ਬੰਨ ਪਿੰਡ ਜਾਂ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਫਸਲਾਂ ਵੀ ਸਾਡੀਆਂ ਹੈਗੀਆਂ, ਪਤਾ ਨਹੀਂ ਬੀਜੀਆਂ ਜਾਣ ਜਾਂ ਨਹੀਂ ਬੀਜੀਆਂ ਜਾਣਗੀਆਂ, ਸਾਨੂੰ ਕੋਈ ਉਮੀਦ ਨਹੀਂ ਹੈ। ਅਤੇ ਜਦੋਂ ਫਸਲਾਂ ਦੇ ਵਿੱਚ ਸਾਡੇ ਰੇਤ ਪੈ ਜਾਂਦੀ ਹੈ ਤਾਂ ਸਾਨੂੰ ਮੰਤਰੀਆਂ ਤੋਂ ਜਾ ਕੇ ਪਰਮਿਸ਼ਨ ਲੈਣੀ ਪੈਂਦੀ ਹੈ, ਪ੍ਰਸ਼ਾਸਨ ਤੋਂ, ਵੀ ਦੋ ਬੱਠਲ ਰੇਤਾ ਵੀ ਕੱਢ ਕੇ ਰੱਖਣਾ ਤਾਂ ਸਾਡੇ 'ਤੇ ਬੰਦੇ 'ਤੇ ਪਰਚੇ ਹੋ ਜਾਂਦੇ ਨੇ। ਇਸ ਚੀਜ਼ ਨੂੰ ਗੌਰਮੈਂਟ ਨੂੰ ਸੋਚਣਾ ਚਾਹੀਦਾ ਹੈ ਕਿ ਬਾਅਦ 'ਚ ਇਸ ਜਿਹੜਾ ਰੇਤ ਹੈਗੀ ਹੈ ਜਾਂ ਇਹਨੂੰ ਹਟਾਉਣ ਦੀ ਜਾਂ ਸਾਨੂੰ ਕੋਈ ਸਪੈਸ਼ਲ ਪੈਕੇਜ ਦਿੱਤਾ ਜਾਵੇ।
ਅੱਛਾ, ਤੁਹਾਡੇ ਖੇਤਾਂ ਦੇ ਵਿੱਚ ਹੈ ਜਿਹੜਾ ਦਰਿਆ ਦੇ ਵਿੱਚੋਂ ਬਰੇਤੀ ਹੈ ਜਿਹੜੀ ਵਾਹਣਾਂ ਦੇ ਵਿੱਚ ਆ ਜਾਂਦੀ।
ਟੋਏ ਪੁੱਟੇ ਜਾਂਦੇ ਆ, ਰੇਤ ਆ ਜਾਂਦੀ, ਰੇਤੀ ਆ ਜਾਂਦੀ, ਤਾਂ ਰੇਤੀ ਸਾਡੇ ਖੇਤ ਵਾਲੀ ਵੀ ਰੇਤੀ ਟਿੱਬਾ ਜੁੜਦਾ ਅਤੇ ਉਹ ਸਾਨੂੰ ਪਰਮਿਸ਼ਨ ਨਾਲ ਉਹਨੂੰ ਪੱਧਰ ਕਰਨਾ ਪੈਂਦਾ। ਅਤੇ ਉਹ ਵੀ ਜੇਕਰ ਕੋਈ ਬੱਠਲ ਬੱਠਲ ਰੇਤਾ ਘਰੇ ਲੈ ਆਉਂਦਾ ਤਾਂ ਸਾਡੇ 'ਤੇ ਉਹਨਾਂ ਬੰਦੇ 'ਤੇ ਪਰਚਾ ਹੋ ਜਾਂਦਾ।
ਤਾਂ ਹਾਂ, ਹਾਂਜੀ ਬਾਈ ਜੀ, ਠੀਕ ਹੈ
ਵੀ ਵੀਰੇ, ਹੁਣ ਰੇਤਾ ਚੜ੍ਹ ਗਿਆ ਜ਼ਮੀਨਾਂ 'ਤੇ, ਉਹਦੇ ਵਾਸਤੇ ਵੀ ਖਰਚਾ ਕਿਸਾਨ ਨੂੰ ਆਪ ਖੁਦ ਹੀ ਕਰਨਾ ਪੈਂਦਾ ਵੀਰ ਜੀ।
ਜੀ।
ਹਾਂਜੀ, ਲੱਖਾਂ ਰੁਪਏ ਖਰਚਾ ਹੋ ਜਾਂਦਾ। ਹੁਣ ਪਿਛਲੀ ਵਾਰ ਇੱਦਾਂ, ਹੁਣ ਇਹਨਾਂ ਵਿਚਾਰੇ ਦੇ ਕਣਕਾਂ ਵੀ ਨਹੀਂ ਬੀਜੀਆਂ ਗਈਆਂ ਵੀਰ ਜੀ, ਝੋਨਾ ਤਾਂ ਝੋਨਾ, ਕਣਕਾਂ ਨਹੀਂ ਬੀਜੀਆਂ ਗਈਆਂ। ਫਿਰ ਹੁਣ ਉਸ ਤੋਂ ਬਾਅਦ ਉਹਨੇ ਇੱਕ ਵਾਰੀ ਬੀਜਿਆ, ਹੁਣ ਫਿਰ ਆ ਗਿਆ ਪਾਣੀ 2025 ਵਿੱਚ।
ਬਾਈ ਜੀ, ਮੁਆਵਜ਼ਾ ਮਿਲ ਗਿਆ ਸੀ ਪਿਛਲੀ ਵਾਰੀ ਕੀ?
ਵੀਰ ਜੀ, ਕਿਸੇ ਨੂੰ ਨਹੀਂ ਮਿਲਿਆ, ਤੁਹਾਨੂੰ ਸਹੀ ਦੱਸ। ਹੁਣ ਜ਼ਮੀਨ ਕਹਿੰਦੇ ਜ਼ਮੀਨਾਂ ਕੱਚੀਆਂ, ਕਿਸੇ ਦੀ ਪੱਕੀਆਂ। ਹੁਣ ਵੀਰ ਜੀ 6800, ਹੁਣ 6800 ਮੁਆਵਜ਼ਾ, ਇਹ ਤਾਂ 6800 ਤਾਂ ਲੋਕੀ ਉੱਤੇ ਜਿਹੜੇ ਲਵਾਈ ਸੀ ਨਾ ਝੋਨੇ ਦੀ, ਉਹ ਉੱਪਰੋਂ ਪਹਿਲਾਂ ਲਵਾਈ, ਫਿਰ ਉਹਦੇ ਵਿੱਚੋਂ ਘਾਹ ਕਢਾਇਆ, ਇੰਨਾ ਇੰਨਾ ਤਾਂ ਖਰਚਾ ਉਹਨਾਂ ਦਾ ਉਹੀ ਹੋ ਗਿਆ। ਉੱਤੋਂ ਹੁਣ ਖਾਦਾਂ ਸਪਰੇਆਂ ਸਾਰਾ ਖਰਚਾ ਹੋ ਚੁੱਕਿਆ ਸੀ ਵੀਰ ਜੀ, ਖਾਦਾਂ ਤੱਕ। ਹੁਣ ਤਾਂ ਸਿਰਫ ਇੱਕ ਦੋ ਸਪਰੇਆਂ ਰਹਿੰਦੀਆਂ ਸੀਗੀਆਂ, ਹੁਣ ਉਹ ਵੀ ਝੋਨਾ ਪੱਕ ਜਾਣਾ ਤੇ ਲੋਕਾਂ ਨੂੰ ਇਹ ਉਮੀਦ ਸੀ ਵੀ ਅਸੀਂ ਜਿਹੜਾ ਕਰਜ਼ਾ ਚੁੱਕੀ ਬੈਠੇ ਆੜ੍ਹਤੀਆਂ ਤੋਂ ਉਹ ਸਾਰਾ ਉਤਰ ਜੂਗਾ, ਫਿਰ ਹੁਣ ਉਹੀ ਹਾਲਾਤ ਹੋ ਗਏ।
ਬਾਈ ਜੀ, ਇਹ ਪਾਣੀ ਆ ਰਿਹਾ ਵਿੱਚ ਖੇਤਾਂ ਦੇ ਨਾਲ ਮਿਕਸ ਆ, ਜੇ ਵਿੱਚ ਕੋਈ ਸੱਪ ਸਲੂਤੀ ਜਾਂ ਹੋਰ ਕੋਈ ਜਿਹੜਾ ਕੀੜਾ ਪਤੰਗਾ ਜਿਹੜਾ ਉਹ ਲੜ ਸਕਦਾ। ਮੰਤਰੀ ਜਿਹੜੀਆਂ ਵੋਟਾਂ ਨੇ, ਕਿਸ਼ਤੀਆਂ ਨੇ, ਉਹ ਲਈ ਫਿਰਦੇ ਨੇ। ਇਹ ਤੁਹਾਡੇ ਪਿੰਡ ਦੇ ਵਿੱਚ ਕੋਈ ਕਿਸ਼ਤੀ ਆਈ?
ਵੀਰ ਜੀ, ਆਪਣੇ ਪਿੰਡ ਵੀਰ ਜੀ ਇੱਕ ਕਿਸ਼ਤੀ ਆਈ ਆ, ਉਹ ਵੀ ਸਿੰਪਲ ਹੈ ਚੱਪੂ ਵਾਲੀ। ਹੁਣ ਇੱਥੇ ਰਾਤ ਬਰਾਤੇ ਢਾਣੀਆਂ ਅੱਗੇ ਬੈਠੇ ਆ, ਉਹਨਾਂ ਨੂੰ ਲੋੜ ਪੈਂਦੀ ਹੁੰਦੀ ਹੈ ਤਾਂ ਇਹ ਕਿਸ਼ਤੀ ਇੱਥੋਂ ਜਾਣ 'ਤੇ ਘੰਟਾ ਅੱਗੇ ਲੱਗਦਾ ਵੀਰ, ਲੈ ਕੇ ਜਾਣਾ ਪੈਂਦਾ ਬੰਦੇ ਨੂੰ ਸਪੈਸ਼ਲ। ਹੁਣ ਉੱਥੋਂ ਲੈ ਕੇ ਆਊਗਾ, ਹੁਣ ਕਿਸੇ ਨੂੰ ਐਮਰਜੈਂਸੀ ਲੋੜ ਪੈਂਦੀ ਤਾਂ ਫਿਰ ਔਖਾ ਹੋ ਜਾਂਦਾ ਵੀਰ ਬਹੁਤ।
ਤੁਹਾਨੂੰ ਦਿਖਾਉਂਦੇ ਆ ਕਿ ਇਹ ਸਮਾਰਟ ਸਕੂਲ ਹੈ, ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੀ ਸੱਤਾ ਦੇ ਵਿੱਚ ਹੈ ਮੌਜੂਦਾ, ਜਿਹੜੀ ਕਹਿੰਦੀ ਹੈ ਕਿ ਅਸੀਂ ਸਿੱਖਿਆ ਨੂੰ ਲੈ ਕੇ ਪੰਜਾਬ ਦੇ ਵਿੱਚ ਆਏ ਹਾਂ, ਐਜੂਕੇਸ਼ਨ ਨੂੰ ਲੈ ਕੇ ਅਸੀਂ ਪੰਜਾਬ ਦੇ ਵਿੱਚ ਆਏ ਹਾਂ ਤੇ ਸਕੂਲਾਂ ਦਾ ਜਿਹੜਾ ਵਿਕਾਸ ਕਰਾਂਗੇ ਵੱਡੇ ਪੱਧਰ ਤੇ। ਆਹ ਸਕੂਲਾਂ ਦਾ ਵਿਕਾਸ ਤੁਹਾਨੂੰ ਦਿਖਾਉਂਦੇ ਹਾਂ। ਹਾਂ, ਤਾਂ ਸਕੂਲ ਦੇ ਵਿੱਚ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਜਿਹੜਾ ਪਾਣੀ ਆ ਜਿਹੜਾ ਇੱਥੇ 4 ਫੁੱਟ ਦੇ ਕਰੀਬ ਆ ਜਿਹੜਾ ਪਾਣੀ ਆ। ਤਾਂ ਤੁਹਾਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਕਿ ਇਹ ਪਾਣੀ ਆ ਜਿਹੜਾ ਇੱਥੇ ਬੰਨ ਵੀ ਲਗਾਇਆ ਜਾ ਸਕਦਾ ਸੀ, ਜਿਵੇਂ ਇਹਨਾਂ ਘਰਾਂ ਦੇ ਵਿੱਚ ਲੱਗਿਆ। ਕੁਝ ਕੁ ਘਰ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਏ ਆ ਕਿ ਇਹਨਾਂ ਘਰਾਂ ਦੇ ਵਿੱਚ ਬੰਨ ਲਾਏ ਆ ਤੇ ਇਹ ਸਕੂਲ ਦੇ ਅੰਦਰ ਆ ਜਿਹੜਾ ਪਾਣੀ ਨਹੀਂ ਆ ਸਕਦਾ ਸੀ। ਪਰ ਇਹ ਸਕੂਲ ਆ ਜਿਹੜਾ ਹੁਣ ਜੇਕਰ ਧੁੱਪਾਂ ਲੱਗ ਜਾਣਗੀਆਂ ਤਾਂ ਤਹਿਸ ਨਹਿਸ ਇਹ ਸਕੂਲ ਢੇਰੀ ਹੋ ਜਾਵੇਗਾ ਬਿਲਕੁਲ, ਕਿਉਂਕਿ ਥੱਲੇ ਨੀਹਾਂ ਦੇ ਵਿੱਚ ਆ ਜਿਹੜਾ ਉਹ ਪਾਣੀ ਆ ਜਿਹੜਾ ਧੱਸ ਗਿਆ ਤੇ ਪਾਣੀ ਉਹ ਚਲਾ ਗਿਆ। ਬਾਈ ਜੀ, ਇਹ ਸਕੂਲ ਕਿੰਨਵੀਂ ਤੱਕ ਬਣਿਆ ਹੋਇਆ ਸਕੂਲ?
ਇਹ 10ਵੀਂ ਤੱਕ ਹੈ ਸਰ ਇਹਦੇ।
10ਵੀਂ ਤੱਕ।
ਹਾਂਜੀ ਹਾਂਜੀ।
ਕਿੰਨੀ ਗਿਣਤੀ ਹੈ ਇੱਥੇ ਬੱਚਿਆਂ ਦੀ?
ਇੱਥੇ ਬੱਚਿਆਂ ਦੀ 500-700 ਗਿਣਤੀ ਹੈ, 500-700 ਬੱਚੇ ਹੈਗੇ ਨੇ। 10ਵੀਂ ਤੱਕ ਸਕੂਲ ਹੈ, ਪਿੱਛੇ ਪੰਜਵੀਂ ਦਾ ਸਕੂਲ ਹੈ, ਉਹ ਵੀ ਵਿੱਚ ਹੀ ਆ ਸਮਝ ਲਓ।
ਇੱਧਰ ਹਾਈ ਸਕੂਲ, ਉੱਧਰ ਪ੍ਰਾਇਮਰੀ।
ਹਾਂ, ਹਾਂਜੀ ਹਾਂਜੀ।
ਤਾਂ ਇਹ ਇੱਥੇ ਆਉਂਦਾ ਹੁਣ ਕੋਈ ਦੇਖਣ ਵਾਸਤੇ, ਇਹਦੀ ਦੇਖਭਾਲ ਕਰਨ ਵਾਸਤੇ?
ਇਸ ਦੇਖਭਾਲ 'ਚ ਇੱਥੇ ਕਿਹੜੇ ਰੱਖੇ ਹੋਏ ਸੀ, ਉਹ ਹੀ ਦੇਖਭਾਲ ਕਰ ਰਹੇ ਨੇ।
ਹੁਣ ਹੈਗੇ ਆਉਂਦੇ ਇੱਥੇ?
ਹਾਂਜੀ ਹਾਂਜੀ, ਉੱਪਰ ਬੈਠੇ ਨੇ ਉਹ।
ਉੱਪਰ ਬੈਠੇ ਆ ਹੁਣ ਇਸ ਟਾਈਮ ਉੱਪਰ।
ਹਾਂਜੀ ਹਾਂਜੀ।
ਤੇ ਇਹਨੂੰ ਕੀ ਦੇਖਦੇ ਆ ਹੁਣ? ਪਹਿਲਾਂ ਇਹਦੇ ਵਿੱਚ ਬੰਨਾ ਲੱਗ ਜਾਣਾ ਸੀ, ਬਚ ਜਾਣਾ ਸੀ, ਇਹ ਸਕੂਲ ਦੇ ਅੰਦਰ ਨਹੀਂ ਪਾਣੀ ਆਉਣਾ ਸੀ ਤੇ ਜਿਹੜੀ ਬੱਚਿਆਂ ਦੀ ਕਿਤੇ ਨਾ ਕਿਤੇ ਇਹ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ, ਕਿਉਂਕਿ ਜੇਕਰ ਧੁੱਪ ਲੱਗੂਗੀ ਤਾਂ ਜਿਹੜਾ ਨੀਹਾਂ ਦੇ ਥੱਲੇ ਪਾਣੀ ਚਲਾ ਗਿਆ ਤਾਂ ਇਹ ਜਿਹੜਾ ਸਕੂਲ ਆ ਕਿਤੇ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਕਿ ਜਿਹੜੇ ਬੱਚੇ ਸਕੂਲ ਦੇ ਵਿੱਚ ਪੜ੍ਹਨਗੇ।
ਉਹ ਬੱਚਿਆਂ ਦੇ ਬਹੁਤ ਮਰ ਵੀ ਸਕਦੇ ਨੇ ਵੀ ਇਹ ਬਹੁਤ ਪਾਣੀ ਹੈਗਾ, ਲੈਵਲ 'ਤੇ ਪਾਣੀ ਉੱਚਾ ਖੜ੍ਹਾ ਹੈ, ਬਹੁਤ ਪਾਣੀ ਤੇਜ਼ ਸਪੀਡ 'ਤੇ ਆ ਰਿਹਾ, ਇਹਨੂੰ ਮਿੱਟੀ ਲੱਗ ਜਾਂਦੀ ਤਾਂ ਕੋਈ ਫਰਕ ਪੈ ਜਾਂਦਾ।
ਹਾਂ।
ਪਰ ਹੁਣ ਸਰਕਾਰਾਂ ਦੀ ਕਮੀਆਂ ਨੇ ਬਾਈ।
ਤੇ ਇੱਥੇ ਬੱਚੇ ਕਿੰਨਾ ਕਿੰਨਾ ਦੇ ਪੜ੍ਹਦੇ?
ਬੱਚੇ ਇੱਥੇ ਸਾਡੇ ਇਲਾਕੇ ਦੇ ਸਾਰੇ ਹੀ ਪੜ੍ਹਦੇ ਨੇ, ਇੱਥੇ ਲੋਕਲ ਪਿੰਡਾਂ ਦੇ ਪੜ੍ਹਦੇ ਨੇ ਬੱਚੇ।
ਠੀਕ ਹੈ।
ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਕਿ ਦੇਖੋ, ਇਹ ਸਾਰਾ ਸਕੂਲ ਹੈ ਜਿਹੜਾ ਉਹ ਬਿਲਕੁਲ ਤਹਿਸ ਨਹਿਸ ਕਹਿ ਸਕਦੇ ਹਾਂ ਅਸੀਂ, ਕਿਉਂਕਿ ਇੱਥੇ 4 ਫੁੱਟ ਪਾਣੀ ਚਲਾ ਗਿਆ। 4 ਫੁੱਟ ਪਾਣੀ ਇੱਥੇ ਜਿਹੜਾ ਇਹਨਾਂ ਦੇ ਨੀਹਾਂ ਦੇ ਵਿੱਚ ਚਲਾ ਗਿਆ ਪਾਣੀ ਹੈ। ਤਾਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਇਹ ਜਿਹੜੀ ਆਮ ਆਦਮੀ ਪਾਰਟੀ ਵੱਡੇ ਵੱਡੇ ਫਲੈਕਸ ਬੋਰਡ ਬੈਨਰ ਲਾਉਂਦੀ ਆ, ਅਸੀਂ ਐਜੂਕੇਸ਼ਨ ਨੂੰ ਲੈ ਕੇ ਆਏ ਹਾਂ। ਮੰਨਦੇ ਹਾਂ ਕਿ ਇੱਥੇ ਪਾਣੀ ਆ ਗਿਆ ਬਿਲਕੁਲ, ਤੇ ਪਾਣੀ ਹੈ ਜਿਹੜਾ ਇੱਥੇ ਬੰਨਾ ਲਗਾਇਆ ਜਾ ਸਕਦਾ ਸੀ, ਉਹਨਾਂ ਲੋਕਾਂ ਨੂੰ ਭੇਜਿਆ ਜਾ ਸਕਦਾ। ਬਾਈ ਜੀ, ਪਾਣੀ ਬਹੁਤ ਡੂੰਘਾ ਹੈਗਾ, ਇੱਥੇ ਖੂਹੀ ਹੈ ਨਾ। ਤਾਂ ਤਸਵੀਰਾਂ ਦੇ ਵਿੱਚ ਦੇਖੋ ਕਿ ਇੱਥੇ ਪਾਣੀ ਹੈ ਜਿਹੜਾ ਬਿਲਕੁਲ ਅੰਦਰ ਧਸਿਆ ਹੋਇਆ 4 ਫੁੱਟ ਤੱਕ। ਤਾਂ ਇੱਥੇ ਜਿਹੜੇ ਸਿੱਖਿਆ ਕ੍ਰਾਂਤੀ ਦੀਆਂ ਜਿਹੜੀਆਂ ਵੱਡੇ ਵੱਡੇ ਬੈਨਰ ਲਾਏ ਜਾ ਰਹੇ ਆ, ਉਹਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਪਾਣੀ ਦੇਖੋ ਕਿਵੇਂ ਆ ਰਿਹਾ। ਤਾਂ ਇਹ ਪ੍ਰਾਇਮਰੀ ਸਕੂਲ ਆ ਜਿਹੜਾ ਅੱਗੇ ਡੂੰਘਾ ਹੀ ਬਹੁਤ ਅਗਲਾ ਪਾਸਾ ਤਾਂ ਇਹ ਤਾਂ ਬਾਈ ਜੀ ਡੂੰਘਾ ਹੀ ਬਹੁਤ ਹੈ ਇੱਧਰਲੇ ਪਾਸੇ ਤਾਂ, ਇਹ ਤਾਂ ਬਹੁਤ ਜ਼ਿਆਦਾ ਡੂੰਘਾ ਹੈਗਾ ਇੱਧਰਲੇ ਪਾਸੇ ਤਾਂ ਨਹੀਂ ਜਾਇਆ ਜਾਊਗਾ। ਤਾਂ ਤਸਵੀਰਾਂ ਦੇ ਵਿੱਚ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪੂਰਾ ਸਕੂਲ ਆ ਜਿਹੜਾ ਬਿਲਕੁਲ ਉਹ ਡੁੱਬ ਚੁੱਕਿਆ ਤੇ ਇੱਕ ਇੱਕ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਪਰ ਸਰਕਾਰ ਆ ਜੇਕਰ ਇੱਥੇ ਬੰਨ ਲਗਾਇਆ ਜਾਵੇ, ਇਹਨਾਂ ਲੋਕਾਂ ਦੀਆਂ ਵੋਟਾਂ ਜ਼ਰੂਰ ਬਟੋਰੀਆਂ ਜਾਂਦੀਆਂ ਨੇ। ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਸੱਤਾ ਧਿਰ ਹੋਵੇ, ਚਾਹੇ ਪਹਿਲਾਂ ਵਾਲੀਆਂ ਸਰਕਾਰਾਂ ਦੀ ਗੱਲ ਕੀਤੀ ਜਾਵੇ, ਤਾਂ ਉਹ ਸਿਰਫ ਇਹਨਾਂ ਲੋਕਾਂ ਦਾ ਕਹਿਣਾ ਕਿ ਵੋਟਾਂ ਬਟੋਰਨ ਦੇ ਲਈ ਆਉਂਦੀਆਂ ਨੇ। ਪਾਣੀ ਹੈ ਜਿਹੜਾ ਤੇਜ਼ੀ ਨਾਲ ਆ ਰਿਹਾ। ਆ ਦੇਖੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਪਾਣੀ ਵਗ ਰਿਹਾ। ਇਹ ਪਾਣੀ ਆ ਜਿਹੜਾ ਅੱਗੇ ਘੱਟ ਨਹੀਂ ਰਿਹਾ ਗਾ, ਵਗ ਰਿਹਾ। ਬਾਈ ਜੀ, ਕਿੰਨੇ ਦਿਨ ਤੋਂ ਪਾਣੀ ਵਗ ਰਿਹਾ?
ਅੱਜ ਤੋਂ 3 ਦਿਨ ਹੋ ਗਏ ਬਈ ਪਾਣੀ ਆ ਰਿਹਾ।
ਲੱਗਦਾ ਸਕੂਲ ਬਚ ਜੂਗਾ?
ਨਹੀਂ ਬਚੂਗਾ ਜੀ, ਇਮਾਰਤਾਂ ਦਾ ਕੋਈ ਖਤਰਾ ਵੀ ਹੋ ਸਕਦਾ ਹੈ ਥੱਲੋਂ, ਇਮਾਰਤਾਂ ਦਾ ਜੋ ਹੈ ਖਰਾਬ ਵੀ ਹੋ ਸਕਦੀ।
ਬਾਈ ਜੀ, ਅੱਗੇ ਨੂੰ ਆਈ ਜਾਓ ਕਿਉਂਕਿ ਇੱਧਰ ਪਾਣੀ ਡੂੰਘਾ।
ਇਮਾਰਤਾਂ ਦਾ ਯਾਰ ਜੋ ਮਸਾਲਾ ਵਗੈਰਾ ਹੋਤਾ ਹੈ, ਉਹ ਡਿੱਗ ਸਕਦੀ ਇਮਾਰਤਾਂ। ਬੱਚੇ ਆਪਣੇ ਪੜ੍ਹਨੇ ਨੇ, ਜਿੰਨੇ ਬੱਚੇ ਨੇ, ਜੋ ਬੱਚੇ ਜਿਹੜੇ ਨੇ ਆਪਣੇ।
ਸਰਕਾਰੀ ਮੁਲਾਜ਼ਮ ਹੋ ਜੀ? ਹਾਂਜੀ। ਤਾਂ ਅਸੀਂ ਜਿਹੜੇ ਮੁਲਾਜ਼ਮ ਇੱਥੇ ਲੱਗੇ ਹੋਏ ਆ ਤਾਂ ਉਹ ਉੱਪਰ ਚੜ੍ਹ ਗਏ ਨੇ। ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਵੀਰ ਨਾਲ ਗੱਲਬਾਤ ਬਾਈਆਂ ਦੇ ਨਾਲ। ਹਾਂਜੀ ਬਾਈ, ਰਾਸ਼ਨ ਦੇ ਕੇ ਆਏ ਹੋ?
ਹਾਂਜੀ, ਰਾਸ਼ਨ ਦੇ ਕੇ ਆਏ ਬਾਈ ਜੀ। ਅਸੀਂ ਤੂੜੀ ਤਾੜੀ ਤੇ ਸਮਾਨ, ਦੋ ਟਰਾਲੇ ਤੂੜੀ ਲੈ ਕੇ ਆਏ ਬਾਈ। ਅਸੀਂ ਹੁਣ ਤੂੜੀ ਦੇ ਕੇ ਆਏ, ਪਸ਼ੂਆਂ ਵਾਸਤੇ ਚਾਰਾ ਚੂਰਾ ਲੈ ਕੇ ਆਏ ਸੀ ਬਾਈ ਜੀ।
ਰਾਸ਼ਨ ਦੂਸਰੇ ਪੁਲ 'ਤੇ ਉੱਧਰ ਟਰਾਲੀ ਗਈ ਹੋਈ ਹੈ। ਕੱਲ੍ਹ ਵੀ ਟਰਾਲੀ ਉੱਧਰ ਰਾਸ਼ਨ ਕਾਵਾਂ ਵਾਲੀ ਪੁਲ 'ਤੇ ਬੰਨ ਦੇ ਨਾਲ ਨਾਲ ਸਾਰੇ ਰਾਸ਼ਨ ਦੇ ਕੇ ਆਏ। ਅੱਜ ਤੂੜੀ ਦੀਆਂ ਟਰਾਲੀਆਂ ਇਸ ਪਿੰਡ ਦੇ ਕੇ ਆਏ ਆ। ਇਹ
ਜਿਵੇਂ ਦੂਜੇ ਪਾਸੇ ਗੱਲ ਕੀਤੀ ਜਾਵੇ, ਤਰਨ ਤਾਰਨ ਵਾਲੀ ਸਾਈਡ ਆ ਜਿਹੜੇ, ਉੱਥੇ ਲੀਡਰ ਵੀ ਬੜੇ ਪਹੁੰਚੇ ਹੋਏ ਆ। ਇੱਧਰ ਲੀਡਰ ਪਹੁੰਚਿਆ ਕੋਈ?
ਇੱਧਰ ਬਾਈ ਕੋਈ ਲੀਡਰ ਨਹੀਂ ਪਹੁੰਚਿਆ ਅਜੇ ਤੱਕ ਬਾਈ ਇੱਧਰ।
ਕਿੰਨੇ ਵਾਰ ਪਾਣੀ ਦੀ ਮਾਰ ਆ ਜਿਹੜੀ ਝੱਲਣੀ ਪਈ ਆ?
ਬਾਈ ਜੀ, ਇੱਧਰ ਪਾਣੀ ਦੀ ਮਾਰ ਕਹਿੰਦਾ 23 'ਚ ਵੀ ਪਾਣੀ ਪਿਆ।
23 ਦੇ ਵਿੱਚ ਵੀ ਪਾਣੀ ਆਇਆ, 23 ਤੋਂ ਇੱਕ ਸਾਲ ਬਾਅਦ ਫੇਰ ਆ 25 ਦੇ ਵਿੱਚ ਦੁਬਾਰਾ ਫੇਰ। ਇਹ ਤਾਂ 23 ਨਾਲੋਂ ਡਬਲ ਪਾਣੀ, ਤਿੰਨ ਗੁਣਾ ਵੱਧ ਕੇ ਪਾਣੀ ਐਤਕੀ ਇਹ ਜੀ।
ਉਹ ਮਾਨ ਸਰਕਾਰ ਦੇ ਵਿੱਚ ਹੀ ਪਾਣੀ ਆਇਆ ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਇੰਨੀ ਪਾਣੀ ਦੀ ਮਾਰ ਦੇਖਣ ਨੂੰ ਮਿਲੀ ਆ ਤੁਹਾਨੂੰ?
ਹਾਂਜੀ ਹਾਂਜੀ। ਨਹੀਂ, ਪਾਣੀ ਤਾਂ ਪਹਿਲਾਂ ਵੀ ਆਉਂਦਾ ਰਿਹਾ, ਪਰ ਇਸ ਵਾਰੀ ਥੋੜ੍ਹੀ ਜਿਹੀ ਜ਼ਿਆਦਾ ਹੈ ਜੀ।
ਕਿਹਨਾਂ ਨੂੰ ਜ਼ਿੰਮੇਵਾਰ ਮੰਨਦੇ ਹੋ?
ਤਾਂ ਜੀ ਹੁਣ ਕਿੰਨੇ ਕੀ ਕਹਿ ਸਕਦੇ ਸਰਕਾਰ।
ਜ਼ਿੰਮੇਵਾਰਾਂ ਨਾਲਿਆਂ ਦੀ ਸਫਾਈ ਹੋਵੇ, ਸਫਾਈ ਵਗੈਰਾ ਨਹੀਂ ਹੋਈ। ਜੇ ਸਫਾਈ ਹੋਵੇ ਪਾਣੀ ਦਾ ਵਹਾਅ ਅੱਗੇ ਨੂੰ ਹੋ ਜਾਂਦਾ, ਹੁਣ ਪਾਣੀ ਦਾ ਚੜ੍ਹਾਅ ਹੋ ਰਿਹਾ ਇਹ।
ਪਾਣੀ ਅੱਗੇ ਨੂੰ ਵੱਧ ਰਿਹਾ ਹੈ ਜੀ, ਪਾਣੀ ਵੱਧ ਰਿਹਾ। ਕੱਲ੍ਹ ਨੂੰ ਅੱਜ ਪਾਣੀ ਜ਼ਿਆਦਾ ਹੈ ਜੀ ਅਤੇ ਪਾਣੀ ਪਿੱਛੋਂ ਹੋਰ ਵਧੀ ਜਾਂਦਾ ਜੀ ਹੁਣ ਅੱਜ ਜੀ।
ਬਾਈ ਜੀ, ਹੁਣ ਤਾਂ ਚਲੋ ਤੁਸੀਂ ਰਾਸ਼ਨ ਪਾਣੀ ਆ ਜਿਹੜਾ ਦੇ ਕੇ ਆ ਰਹੇ ਹੋ, ਦਾ ਪ੍ਰਬੰਧ ਕਰਕੇ ਆ ਰਹੇ ਹੋ ਡੰਗਰ ਵਾਸਤੇ, ਡੰਗਰਾਂ ਵਾਸਤੇ, ਪਰ ਜਦੋਂ ਇਹ ਪਾਣੀ ਸੁੱਕ ਜੂਗਾ, 5-4 ਦਿਨਾਂ 'ਚ ਪਾਣੀ ਜੇਕਰ ਸੁੱਕਦਾ, ਤਾਂ ਉਦੋਂ ਇਹਨਾਂ ਲੋਕਾਂ ਦੀ ਹਾਲਤ ਕੀ ਹੋਵੇਗੀ, ਕਿੱਥੋਂ ਖਾਣਗੇ?
ਬਾਈ ਉਦੋਂ ਹਾਲਤ ਬਾਈ ਮਾੜੀ ਹੋਊਗੀ ਬਾਈ ਉਦੋਂ ਬਾਈ। ਹੁਣ ਤਾਂ ਚਲੋ ਲੋਕ ਪਹੁੰਚੀ ਜਾਂਦੇ ਤੇ ਲੋਕ ਸਾਰਾ ਸਮਾਨ ਵੰਡੀ ਜਾਂਦੇ ਆ ਜੀ ਰਾਸ਼ਨ, ਕੋਈ ਆਟਾ ਲੈ ਕੇ ਆਈ ਜਾਂਦਾ, ਕੋਈ ਦਾਣਾ ਲੈ ਕੇ ਆਈ ਜਾਂਦਾ, ਕੋਈ ਸਮਾਨ ਰਾਸ਼ਨ ਲੈ ਕੇ ਆਈ ਜਾਂਦੇ ਆ, ਕੋਈ ਤੂੜੀ ਲੈ ਕੇ ਆਈ ਜਾਂਦਾ ਬਾਈ। ਜਦੋਂ ਪਾਣੀ ਸੁੱਕ ਗਿਆ ਬਾਈ, ਉਦੋਂ ਕਿਸੇ ਨੇ ਇੱਥੇ ਕਿਸੇ ਨੇ ਕੁਝ ਨਹੀਂ ਕਰਨਾ, ਆਉਣਾ ਕਿਸੇ ਨੇ ਬਾਈ। ਇਹਦਾ ਸਮੇਂ ਸਮੇਂ ਦੀ ਗੱਲ ਹੈ ਬਾਈ ਜੀ। ਹਾਂਜੀ।
ਬਹੁਤ ਦੂਰੋਂ ਦੂਰੋਂ ਲੈ ਕੇ ਆ ਰਹੇ ਇਹ ਟਰਾਲੀਆਂ। ਪਿੰਡ ਕੁੱਤੀਵਾਲ ਕਲਾਂ, ਮੋੜ ਮਾਨਸਾ ਤੋਂ ਟਰਾਲੀਆਂ, ਲੰਗਰ ਰਾਸ਼ਨ ਦੀ ਵੀ, ਤੂੜੀ ਦੀ ਵੀ ਸੇਵਾ ਉੱਥੋਂ ਆ ਰਹੀ ਹੈ ਇਹ।
ਬਠਿੰਡੇ ਤੋਂ, ਜ਼ਿਲ੍ਹਾ ਬਠਿੰਡੇ ਤੋਂ ਟਰਾਲੀ ਆ ਗਈ।
ਹਾਂ, ਸਾਡਾ ਪਿੰਡ ਆਜਮ ਵਾਲਾ ਇੱਥੇ ਆਪਣਾ ਹੀ।
ਫਿਰ ਤੁਸੀਂ ਅੱਜ ਆਏ ਹੋ ਪਹਿਲੇ ਦਿਨ ਜਾਂ ਪਹਿਲਾਂ ਵੀ ਆਏ?
ਕੱਲ੍ਹ ਵੀ ਆਈ ਜੀ।
ਤੀਸਰਾ ਦਿਨ ਹੋ ਗਿਆ ਜੀ ਸਾਡਾ ਇਹ।
ਰੋਜ਼ਾਨਾ ਗੇੜਾ ਲਾ ਕੇ ਜਾ
ਛੇ ਟਰਾਲੀਆਂ ਲੈ ਕੇ ਆਏ, ਛੇ ਟਰਾਲੀਆਂ ਜੀ, ਛੇ ਟਰਾਲੀਆਂ ਲੈ ਕੇ ਆਏ ਆ ਜੀ।
ਹਾਂ, ਰੋਜ਼ਾਨਾ ਗੇੜੇ 6 ਟਰਾਲੀਆਂ।
ਤਾਂ ਇਹ।